ਮੈਂ ਅਮਨਦੀਪ ਸਿੰਘ ਲਾਰਾ, ਯੂਥ ਪ੍ਰਧਾਨ ਅਕਾਲੀ ਦਲ। ਨਗਰ ਪੰਚਾਇਤ ਰਾਜਾਸਾਂਸੀ ਵਿੱਚ ਜੋ ਚੋਣਾਂ ਹੋਈਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੋ ਲੀਡਰ ਨੇ ਬਿਕਰਮਜੀਤ ਸਿੰਘ ਮਜੀਠੀਆ, ਸਰਦਾਰ ਵੀਰ ਸਿੰਘ ਲੋਪੋਕੇ, ਰਾਣਾ ਰਣਬੀਰ ਸਿੰਘ ਲੋਪੋਕੇ, ਜਿਨ੍ਹਾਂ ਨੇ ਸਾਨੂੰ ਨਗਰ ਪੰਚਾਇਤ ਰਾਜਾਸਾਂਸੀ ਤੋਂ ਅਕਾਲੀ ਦਲ ਉਮੀਦਵਾਰਾਂ ਦੀਆਂ ਟਿਕਟਾਂ ਦਿੱਤੀਆਂ ਤੇ ਚੋਣ ਲੜਨ ਲਈ ਕਿਹਾ ਤੇ ਅਸੀਂ ਚੋਣਾਂ ਲੜੀਆਂ। ਤੇ ਜਦੋਂ ਕਿ ਸੱਤਾ ਧਿਰ ਨੇ ਸਾਡੇ ਨਾਲ ਸਾਡੇ ਜੋ ਕਿ ਨਾਮਜ਼ਦਗੀ ਪੱਤਰ ਹੀ ਕਈਆਂ ਜਾਣਿਆਂ ਦੇ ਰੱਦ ਕਰ ਦਿੱਤੇ, ਜਿਸ ਦੇ ਵਿੱਚ ਕਿ ਮੈਂ ਵੀ ਉਮੀਦਵਾਰ ਸੀ, ਮੇਰਾ ਵੀ ਉਹਨਾਂ ਨੇ ਨਾਮਜ਼ਦਗੀ ਪੱਤਰ ਜਿਹੜਾ ਵਾ ਰੱਦ ਕਰ ਦਿੱਤਾ ਸੀ। ਮੇਰੇ ਬੈਕਅਪ ਤੇ ਜੋ ਰਿਕਵਰਿੰਗ ਹੀ ਮੇਰੇ ਭਰਾ ਦੀ ਹੀ ਵੱਡੇ ਦੀ, ਤੇ ਅਸੀਂ ਫਿਰ ਵੀ ਉਹ ਸੀਟ ਜਿੱਤ ਗਏ, ਕਿਉਂਕਿ ਲੋਕ ਸਾਡੇ ਨਾਲ ਪਿਆਰ ਕਰਦੇ ਨੇ, ਅਕਾਲੀ ਦਲ ਨਾਲ ਪਿਆਰ ਕਰਦੇ ਨੇ। ਤੇ ਲੋਕਾਂ ਨੇ ਇਹ ਦੱਸ ਦਿੱਤਾ, ਉਹਨਾਂ ਨੂੰ ਇਹ ਫਤਵਾ ਦੇ ਦਿੱਤਾ ਕਿ ਤੁਸੀਂ ਜਿੰਨੇ ਮਰਜ਼ੀ ਧੱਕੇ ਕਰੋ, ਜਿਨ੍ਹਾਂ ਨਾਲ ਜਿਨ੍ਹਾਂ ਦਾ ਪਿਆਰ ਆ, ਉਹ ਪਿਆਰ ਲੋਕਾਂ ਨੇ ਅੱਜ ਉਹਨਾਂ ਨੂੰ ਵਿਖਾ ਦਿੱਤਾ, ਜੋ ਕਿ ਆਪਾਂ ਸੀਟ ਆ ਜੋ ਭਾਰੀ ਬਹੁਮਤ ਨਾਲ ਜਿੱਤੇ ਨੇ। ਤੇ ਦੂਜੀ ਗੱਲ, ਉਹਨਾਂ ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ, ਜਿਨ੍ਹਾਂ ਨੇ ਜਿਹੜੀ ਜਿਹੜੀ ਵਾਰਡ ਵਿੱਚ ਵੀ ਸਾਨੂੰ ਅਕਾਲੀ ਦਲ ਨੂੰ ਵੋਟਾਂ ਪਾਈਆਂ ਤੇ ਸਪੋਰਟ ਕੀਤੀ ਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਖਾਸ ਕਰਕੇ ਮੈਂ ਵਾਰਡ ਨੰਬਰ 2 ਦੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜਿਹੜੀ ਸਾਨੂੰ ਕੀ ਸੀਟ ਜਿਤਾਈ ਆ, ਸਾਰੇ ਹੀ ਵਾਰਡ ਵਾਸੀਆਂ ਦਾ ਤੇ ਸਾਰੇ ਹੀ ਨਗਰ ਪੰਚਾਇਤ ਦੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਪੋਰਟਰ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਖਾਸ ਕਰਕੇ ਵਾਰਡ ਨੰਬਰ 2 ਦੇ ਸਾਰੇ ਹੀ ਸੰਗਤ ਨੂੰ ਸਾਰਿਆਂ ਦਾ ਬਹੁਤ ਦਿਲੋਂ ਤਹਿ ਧੰਨਵਾਦ ਕਰਦਾ ਵਾਂ। ਤੇ ਸ਼੍ਰੋਮਣੀ ਅਕਾਲੀ ਦਲ ਰਾਜਾਸਾਂਸੀ ਪਿੰਡ ਵਿੱਚ ਹਮੇਸ਼ਾ ਹੀ ਸਾਰੇ ਲੋਕਾਂ ਦੇ ਨਾਲ ਡਟ ਕੇ ਖੜਾ ਵਾ ਤੇ ਜਦੋਂ ਮਰਜ਼ੀ ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਖਿਦਮਤ ਲਈ ਦਿਨ ਰਾਤ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।